ਵਾਰ ਵਿੱਚ ਬਿਨਾ ਇਜਾਜ਼ਤ ਤੋਂ ਸਟੋਰ ਕੀਤੇ 20 ਲੱਖ ਰੁਪਏ ਦੇ ਬੀਜ ਅਤੇ ਖਾਦ ਮਿਲੇ ਸਟੋਰ ਸੀਲ ਕਰ ਦਿੱਤਾ ਗਿਆ ਜੀ ਹਾਂ ਜ਼ਿਲ੍ਹਾ ਖੇਤੀਬੜੀ ਬਾਗ ਦੇ ਟੀਮ ਪਿੰਡ ਚੰਨੂ ਵਿੱਚ ਛਾਪੇ ਮਾਰ ਦੌਰਾਨ ਇੱਕ ਘਰ ਤੋਂ 20 ਲੱਖ ਰੁਪਏ ਦੇ ਬੀਜ ਅਤੇ ਖਾਦ ਬਰਾਮਦ ਕੀਤੇ ਗਏ ਨੇ ਬਾਗ ਨੇ ਸਟੋਰ ਨੂੰ ਸੀਲ ਕਰ ਦਿੱਤਾ ਅਤੇ ਸਮਾਨ ਲੰਬੀ ਪੁਲਿਸ ਨੂੰ ਸੌਂਪ ਦਿੱਤਾ ਹੈ ਮੈਕਮੇ ਨਾਲ ਸੰਬੰਧਤ ਮੈਂ ਸੁਵਿੰਦਰ ਸਿੰਘ ਖੇਤੀਬੜੀ ਵਿਕਾਸ ਅਫਸਰ ਦਫ਼ਤਰ ਮੁੱਖ ਖੇਤੀਬੜੀ ਅਫਸਰ ਸ਼੍ਰੀ ਮੁਖਸਾ ਸਾਹਬ ਜੀ ਸਰ ਜਿਹੜੀ ਰੇਡ ਕੀਤੀ ਗਈ ਹੈ ਕਿਸ ਤਰ੍ਹਾਂ ਦੀ ਰੇਡ ਹੈ ਕੀ ਕੀ ਕਿਹੜੀਆਂ ਕਿਹੜੀਆਂ ਟੀਮਾਂ ਤੁਹਾਡੇ ਕੋਲ ਸਪੈਸ਼ਲ ਸੂਚਨਾ ਦੇ ਅਧਾਰ ਤੇ ਰੇਡ ਹੋਈ ਹੈ ਜਾਂ ਕਿਸ ਦਾ ਦਾਇਰੇ ਦੇ ਵਿੱਚੋਂ ਕਿਸ ਤਰ੍ਹਾਂ ਦੀ ਰੇਡ ਰਹੀ ਹੈ ਆ ਬਲਾਕ ਲੰਬੀ ਦੀ ਜਿਹੜੀ ਕੁਆਲਟੀ ਕੰਟਰੋਲ ਦੀ ਸਾਡੀ ਟੀਮ ਹੈ ਉਹ ਰੂਟੀਨ ਦੀ ਤਰ੍ਹਾਂ ਪਿੰਡਾਂ ਦੇ ਵਿੱਚ ਜਿਹੜੀਆਂ ਸਟਰੀਅਮ ਖੇਤੀਬਾੜੀ ਇਨਪੁਟਸ ਦੀਆਂ ਦੁਕਾਨਾਂ ਉਹਨਾਂ ਤੇ ਰੈਗੂਲਰ ਚੈਕਿੰਗ ਕਰਦੇ ਰਹਿੰਦੇ ਆ ਉਹ ਰਾਉਂਡ ਤੇ ਸੀ ਆ ਕਿਸੇ ਫੀਲਡ ਦੇ ਵਿੱਚੋਂ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਚੰਨੋ ਦੇ ਵਿੱਚ ਇੱਕ ਡੀਲਰ ਹੈ ਸਿੰਗੂਲਾ ਪੈਸਟਰ ਦੇ ਨਾਮ ਤੇ ਉਹਨਾਂ ਨੇ ਅਨਥੋਰਾਈਜ਼ਡ ਫਰਟੀਲਾਈਜ਼ਰ ਕਿਸੇ ਘਰ ਦੇ ਵਿੱਚ ਸਟੋਰ ਕਰਕੇ ਰੱਖੀ ਹੋਈ ਹੈ ਉਹਨਾਂ ਨੇ ਅਚੰਚਲ ਚੈਕਿੰਗ ਕੀਤੀ ਸੀ ਔਰ ਚੈਕਿੰਗ ਦੌਰਾਨ ਸਾਰਾ ਰਿਕਾਰਡ ਦੇਖਣ ਤੋਂ ਬਾਅਦ ਪਾਇਆ ਗਿਆ ਕਿ ਇਹ ਵਾਲਾ ਜੋ ਡੀਲਰ ਹੈ ਫਰਟੀਲਾਈਜ਼ਰ ਔਰ ਸੀਡ ਦਾ ਉਹਦੇ ਕੋਲੇ ਲਾਇਸੈਂਸ ਹੈ ਨਹੀਂ ਔਰ ਬਿਨਾ ਲਾਇਸੈਂਸ ਉਹ ਫਰਟੀਲਾਈਜ਼ਰ ਦੀ ਸੇਲ ਕਰ ਰਿਹਾ ਸੀ ਜਦੋਂ ਸਾਰਾ ਸਟਾਕ ਇਹ ਦੇਖਿਆ ਗਿਆ ਤਾਂ ਕਾਫੀ ਤਾਦਾਦ ਦੇ ਵਿੱਚ ਬਲਕ ਦੇ ਵਿੱਚ ਫਰਟੀਲਾਈਜ਼ਰ ਆ ਵਕਤ ਤਾਂ ਹੁੰਦੀ ਕਿੰਨੀ ਉਹ ਪਾਈ ਕੀਮਤ ਕਿੰਨੀ ਹੋ ਸਕਦੀ ਹੈ ਜਿਹੜਾ ਆਜੇ ਫਿਲਹਾਲ ਅਸੀਂ ਸਾਰਾ ਜਿੰਨਾ ਵੀ ਸਟਾਕ ਹੈ ਉਹਦੀ ਇੱਕ ਇਨਵੈਂਟਰੀ ਬਣਾ ਕੇ ਉਹਦੀ ਕੈਲਕੂਲੇਸ਼ਨ ਕਰ ਰਹੇ ਹਾਂ ਪਰ ਪੂਰੀ ਕੀਮਤ ਦਾ ਅਜੇ ਤੱਕ ਅੰਦਾਜ਼ਾ ਉਹਦੀ ਸਾਰੀ ਕੈਲਕੂਲੇਸ਼ਨ ਤੋਂ ਬਾਅਦ ਲਗੇਗਾ ਕੀ ਨਾਮ ਹੈ ਸਰ ਜੋ ਦੁਕਾਨ ਦਾ ਮਾਲਕ ਹੈ ਬਿਸਟਰ ਕਿਥੋਂ ਦਾ ਰਹਿਣ ਵਾਲਾ ਹੈ ਕਿੰਨੇ ਟਾਈਮ ਤੋਂ ਦੁਕਾਨ ਚਲਾ ਰਹੇ ਪਿੰਡ ਚੰਨੂ ਦਾ ਸਿੰਗਲਾ ਪ੍ਰੈਸਰ ਦੇ ਨਾਮ ਤੇ ਔਰ ਇਹਨਾਂ ਕੋਲੇ ਇਨਸੈਕਟਰ ਦਾ ਲਾਇਸੈਂਸ ਕਾਫੀ ਪੁਰਾਣਾ ਹੈ 2000 ਆਰਾਊਂਡ ਵਰ 2012 ਤੋਂ ਇਹ ਇੱਕ ਸਕਸ਼ਰ ਦਾ ਕੰਮ ਕਰ ਰਿਹਾ ਬਟ ਜਿਹੜਾ ਫਰਟੀਲਾਈਜ਼ਰ ਦਾ ਉਹ ਬਿਨਾ ਲਾਇਸੈਂਸ ਤੋਂ ਸੇਲ ਪਰਚੇਸ ਕਰ ਰਿਹਾ ਸਰ ਕਿੰਨੇ ਕ ਟਾਈਮ ਤੋਂ ਹੈ ਇਹ ਵੇਦ ਜਿਹੜਾ ਗੋਦਾਮ ਵੀ ਤੁਸੀਂ ਦੱਸ ਰਹੇ ਹੋ ਵੀ ਮਹਿਕਮੇ ਦੀ ਨਿਗਾਹ ਦੇ ਵਿੱਚ ਨਹੀਂ ਇਹ ਵੇਦ ਗੋਦਾਮ ਹੈ ਕਿਸ ਤਰ੍ਹਾਂ ਦਿੱਖਦਾ ਇਹ ਜਿੰਨਾ ਸਟਾਕ ਦੇਖਿਆ ਗਿਆ ਉਹਦੇ ਤੋਂ ਇਹ ਪਤਾ ਲੱਗਦਾ ਰੀਸੈਂਟਲੀ ਕੋਈ ਥੋੜੇ ਸਮੇਂ ਤੋਂ ਹੀ ਇਹਨਾਂ ਨੇ ਇੱਕ ਤੇ ਸਟੋਰ ਕਰਨਾ ਸ਼ੁਰੂ ਕੀਤਾ ਕਿਉਂਕਿ ਪਹਿਲਾਂ ਡਿਪਾਰਟਮੈਂਟ ਰੈਗੂਲਰਲੀ ਅ ਇਹਨਾਂ ਦਾ ਅਸੈਂਬਲੀ ਵੀ ਕਰਦਾ ਰਿਹਾ ਉਦੋਂ ਅ ਕਦੇ ਇਦਾਂ ਦਾ ਮਾਮਲਾ ਧਿਆਨ ਦੇ ਵਿੱਚ ਨਹੀਂ ਆਇਆ ਸੀ ਇਹਨਾਂ ਦਾ ਕਿਹੜੇ ਮਤਮੇਨਾ ਮੈਂ ਖੇਤੋੜੀ ਬਾਬਤੋਂ ਵਿਜੇ ਸਿੰਘ ਬਲਾਕ ਖੇਤੋੜੀ ਅਸਰ ਗੰਬੀ ਜਿਹੜੀ ਕੀਤੀ ਹੈ ਚੰਨੋ ਪਿੰਡ ਦੇ ਵਿੱਚ ਕੀ ਪੂਰਾ ਮਾਮਲਾ ਕੀ ਹੈ ਚੰਨੋ ਪਿੰਡ ਦੇ ਵਿੱਚ ਅਸੀਂ ਅਚੰਚਿਤ ਚੈਕਿੰਗ ਜਿਹੜੀ ਕਾਰਨਾ ਦੀ ਕਰ ਰਹੇ ਸੀ ਤੇ ਸਾਨੂੰ ਗੁਪਤ ਸੋਚਨਾ ਮਿਲੀ ਵੀ ਉੱਥੇ ਇੱਕ ਮਕਾਨ ਦੇ ਵਿੱਚ ਕਿਸੇ ਨੇ ਅਧਿਕਾਰ ਤੌਰ ਤੇ ਆਹ ਤੇ ਪੈਸਿਸਾਈਡ ਸਟੋਰ ਕੀਤਾ ਹੋਇਆ ਤੇ ਪੂਰੀ ਲੰਬੀ ਬਲਾਕ ਦੀ ਟੀਮ ਨੇ ਆਣ ਕੇ ਤੇ ਉਹਨਾਂ ਦੇ ਤੇ ਰੇਡ ਮਾਰ ਰੇਡ ਕੀਤੀ ਰੇਡ ਕਰਨ ਤੇ ਪਤਾ ਲੱਗਾ ਕਿ ਉਹ ਜਿਹੜੀ ਥਾਂ ਹੈ ਉਹ ਸਿੰਗਲਾ ਪੈਸਿਸਾਈਡ ਐਂਡ ਫਰਟੀਲਾਈਜ਼ਰ ਜਿਹੜਾ ਕਿ ਉਹਦੇ ਕੋਲੇ ਪੈਸਿਸਾਈਡ ਦਾ ਲਾਇਸੈਂਸ ਹੈ ਪਰ ਖਾਦ ਤੇ ਬੀਜ ਦਾ ਲਾਇਸੈਂਸ ਨਹੀਂ ਹੈ ਉਹਨੇ ਆਣ ਅਧਿਕਾਰਤ ਥਾਂ ਦੇ ਉੱਤੇ ਜਿਹੜਾ ਮਾਲ ਸਟੋਰ ਕਰ ਰੱਖਿਆ ਸੀ ਉਹਦੀ ਸਾਰੇ ਦੀ ਇਨਵੈਂਟਰੀ ਬਣਾ ਲਈ ਹੈ ਤੇ ਉਹਨੇ ਸੈਂਪਲਿੰਗ ਕਰੀ ਜਾਨੇ ਆ ਤੇ ਇਹਨੂੰ ਸੈਂਪਲ ਲੈ ਕੇ ਤੇ ਅਗਲੇਰੀ ਕਾਰਵਾਈ ਹਿਤ ਭੇਜ ਦਿੱਤਾ ਜਾਵੇ ਸਰ ਪਿਛਲੇ ਕਿੰਨੇ ਟਾਈਮ ਤੋਂ ਇਹ ਗੋਦਾਮ ਜਿਹੜਾ ਚੱਲਦਾ ਆਈ ਜਾਂਦਾ ਕਿੰਨੇ ਟਾਈਮ ਤੋਂ ਇਹ ਗੈਰ ਕਾਨੂੰਨੀ ਕਹਿ ਸਕਦੇ ਆ ਨਾ ਇਹ ਗੈਰ ਕਾਨੂੰਨੀ ਜਰੀਏ ਜਗਾ ਬਣਾਇਆ ਹੋਇਆ ਹੈ ਸਾਨੂੰ ਪਹਿਲਾਂ ਇਸ ਦਾ ਨਹੀਂ ਸੀ ਪਤਾ ਇਹ ਗੁਪਤ ਸੂਚਨਾ ਕਿਸੇ ਨੇ ਸਾਨੂੰ ਭੌਂਤੇ ਦਿੱਤੀ ਤੇ ਉਹ ਉਸੇ ਵੇਲੇ ਅਸੀਂ ਜਾਣ ਕੇ ਰੇਡ ਕੀਤਾ ਤੇ ਰੇਡ ਕਰਨ ਤੇ ਪਾਇਆ ਗਿਆ ਵੀ ਉੱਥੇ ਉਹਨਾਂ ਕੋਲ ਲਾਇਸੈਂਸ ਨਹੀਂ ਹੈ ਲੋਡਲ ਕਿੰਨੀਆਂ ਚੀਜ਼ਾਂ ਦੇ ਸੈਂਪਲ ਭਰੇ ਗਏ ਆ ਕਿੰਨਾ ਕੁ ਮਾਲ ਹੈ ਤੇ ਸਟਾਕ ਕਿੰਨੀ ਕੁੰਝ ਕੀਮਤ ਹੋਏਗੀ ਕੀਮਤ तकरीबन 20 ਲੱਖ ਦੇ ਲਾਗੇ ਜਿਹੜਾ ਉਹਦਾ ਮਾਲ ਦੀ ਕੀਮਤ ਹੋਊਗੀ ਉਹਦੇ ਵਿੱਚ ਜਿਹੜੇ ਹੁਣ ਤੱਕਰ ਸੈਂਪਲ ਤਿੰਨ ਫਰਟੀਲਾਈਜ਼ਰ ਦੇ ਪਰਲੇ ਨੇ ਤੇ ਤਿੰਨ ਪੈਸਟੀਸਾਈਡ ਦੇ ਤੇ ਲਗਾਤਾਰ ਕਾਰਵਾਈ جاری ਹੈ ਤੇ ਮੈਨੂੰ ਇੰਜ ਲੱਗਦਾ ਹੈ ਵੀ ਸ਼ਾਮ ਨੂੰ 7-8 ਵਜੇ ਤੱਕਰ ਕਰ ਰਹੀ ਕੋਟੇਟ ਸਰ ਜਿਹੜਾ ਹੁਣ ਮਾਲ ਤੁਸੀਂ ਕਵਰ ਕੀਤਾ ਇਸ ਮਾਲ ਦਾ ਕੀ ਕੀਤਾ ਜਾਏਗਾ ਸੀਲ ਕੀਤਾ ਜਾਏਗਾ ਇਹਨੂੰ ਸੀਲ ਕਰਕੇ ਤੇ ਪੁਲਿਸ ਤੇ ਸਪੁਰਦਗੀ ਕੀਤੀ ਜਾਵੇਗੀ ਪੁਲਿਸ ਥਾਣਾ ਲੰਬੀ ਦੇ ਜਿਹੜੇ ਐਸਆਈਏ ਉਹਨਾਂ ਦੀ ਡਿਊਟੀ ਲੱਗੀ ਹੈ ਤੇ ਉਹ ਆਣ ਕੇ ਤੇ ਇਸ ਮਾਲ ਨੂੰ ਪੁਲਿਸ ਕਸਟਡੀ ਲਈ ਇਹਦਾ ਮਾਮਲਾ ਦਰਜ ਕਰਵਾਇਆ ਜਾਏਗਾ ਬਿਲਕੁਲ ਐਫਆਰ ਦਰਜ ਹੋਊਗੀ ਜੀ ਤੇ ਉਹ ਐਫਆਰ ਦਰਜ ਕਰਕੇ ਤੇ ਇਹਨੂੰ ਆਪ ਦੀ ਕਸਟਡੀ ਚ ਰੱਖ ਆਮ ਲੋਕਾਂ ਨੂੰ ਕੁਝ ਕਹਿਣਾ ਚਾਹੁੰ ਮੈਂ ਜਿਹੜੇ ਇਦਾਂ ਦੇ ਜਿਹੜੇ ਡੀਲਰ ਨੇ ਭੋਲੇ ਭਾਲੇ ਕਿਸਾਨਾਂ ਨੂੰ ਜਿਹੜਾ ਇਦਾਂ ਦੀ ਬਲੀ ਚੜਾ ਰਹੇ ਨੇ ਆ ਆਮ ਲੋਕ ਕਿਸਾਨ ਨੂੰ ਸਾਡੀ ਇਹ ਬੇਨਤੀ ਹੈ ਕਿ ਕਿਸੇ ਵੀ ਇਹੋ ਜਿਹੇ ਡੀਲਰ ਤੋਂ ਕੋਈ ਸਪਰੇਅ ਆਕਾ ਨਾਲ ਹੀ ਜਾਵੇ ਜਿਹੜਾ ਭਰੋਸੇਯੋਗ ਹੈ ਨਹੀਂ ਜਿਹੜੇ ਭਰੋਸੇਯੋਗ ਹੈਗੇ ਉਹਨਾਂ ਨੇ ਆਪ ਦੇ ਲਾਇਸੈਂਸ ਬਣਾਏ ਹੋਏ ਹਨ ਲਾਇਸੈਂਸ ਬਣਾ ਕੇ ਤੇ ਕੋਈ ਵੀ ਮਾਲ ਵੇਚੇ ਤੇ ਸਾਨੂੰ ਉਹਦੇ ਵਿੱਚ ਕੋਈ ਦਿੱਕਤ ਨਹੀਂ ਜਦੋਂ ਲਾਇਸੈਂਸ ਨਾ ਬਣਾ ਕੇ ਤੇ ਉਹਦੇ ਨਾਲ ਉਹ ਦੋਹਰੀ ਮਾਰ ਕਰ ਰਹੇ ਨੇ ਉਹਦੇ ਨਾਲ ਇੱਕ ਤਾਂ ਜਿਹੜੇ ਦੂਜੇ ਡੀਲਰ ਜਿਨ੍ਹਾਂ ਨੇ ਲਾਇਸੈਂਸ ਬਣਾਏ ਹੈ ਉਹਨਾਂ ਨੂੰ ਨੁਕਸਾਨ ਹੋ ਰਿਹਾ ਨਾਲ ਸਮਾਜ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਦੇ ਜਿਹੜੇ ਅਨਸਰ ਹੈਗੇ ਉਹ ਨੁਕਸਾਨ ਦੇ ਰਿਹਾ